Babushahi ਦੇਖ ਰਹੇ ਹੋ ਤੁਸੀਂ। ਅੱਜ Punjab ਦੀ ਵਿਧਾਨ ਸਭਾ 'ਚ Punjab ਦਾ Budget ਪੇਸ਼ ਹੋਣ ਜਾ ਰਿਹਾ। ਬੜਾ ਅਹਿਮ ਦਿਨ ਹੈ ਅੱਜ 5 ਮਾਰਚ ਦਾ, ਤੇ ਅੱਜ ਇਸ ਆਉਣ ਵਾਲੇ ਸਾਲ ਦਾ Budget ਹਰਪਾਲ ਚੀਮਾ ਜਿਹੜੇ ਖਜ਼ਾਨਾ ਮੰਤਰੀ ਨੇ ਉਹ ਪੇਸ਼ ਕਰਨਗੇ। ਪਰ Budget ਪੇਸ਼ ਕਰਨ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਮਾਹੌਲ ਹੈ, ਵਿਰੋਧੀ ਧਿਰ ਦੀ ਗੱਲ ਕਰੀ ਤਾਂ Congress ਕਿਸ ਤਰ੍ਹਾਂ ਦੇ ਨਾਲ ਇਸ Budget ਨੂੰ ਲੈ ਕੇ ਆਪਣਾ ਜਿਹੜਾ ਹੈਗਾ ਰੋਸ ਜਿਹੜਾ ਉਹ ਜ਼ਾਹਿਰ ਕਰ ਰਿਹਾ ਤੇ ਕਿਸ ਤਰ੍ਹਾਂ ਦੀ ਉਮੀਦ ਰੱਖ ਰਿਹਾ, ਤੁਹਾਨੂੰ ਦਿਖਾਉਂਦੇ ਹਾਂ, ਗੱਲਬਾਤ ਕਰਦੇ ਹਾਂ ਵਿਰੋਧੀਆਂ ਨਾਲ ਵੀ ਤੇ ਆਮ ਆਦਮੀ ਪਾਰਟੀ ਦੇ MLAs ਨਾਲ ਵੀ।
ਕਹਿੰਦੇ ਸੀ ਕਰਜ਼ਾ ਲਾਹੁਣਾ ਹੈ। ਇਹਨਾਂ ਨੇ ਮਾਂਦਿਆਂ ਸ਼ੇਰਾਂ ਨੇ 2 ਸਾਲਾਂ 'ਚ 66,000 ਕਰੋੜ ਰੁਪਏ ਦਾ ਕਰਜ਼ਾ ਚੜ੍ਹਾਤਾ ਹੈ। ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਕੀ ਕਰ ਰਹੇ ਹੋ? ਤੁਸੀਂ ਬਦਲਾਵ ਦੀ ਸਰਕਾਰ ਲੈ ਕੇ ਆਏ ਸੀ, यूं ही 20,000 करोड़ रेत से आ जाएगा, यूं ही 30,000 करोड़ Budget से बचा लेंगे। ਤੁਸੀਂ ਤਾਂ ਸਾਡੇ ਨਾਲੋਂ ਵੀ ਡਬਲ ਸਪੀਡ ਤੇ ਚੱਲੇ ਹੋ। ਤੁਸੀਂ ਇਹ ਅੰਕੜੇ ਕਹਿ ਰਹੇ, ਅਸੀਂ 5 ਸਾਲਾਂ 70 ਕਰੋੜ ਰੁਪਈਆ, ਇਹਨਾਂ ਨੇ 2 ਸਾਲਾਂ 66,000।
ਪਰ ਉਹ ਕਹਿੰਦੇ 5 ਸਾਲ ਹੋਣ ਤੋਂ ਕਹਿੰਦੇ ਲਾਸਟ ਤੱਕ ਐਸੀ
ਨਹੀਂ ਕਰ ਨਹੀਂ, ਕੋਈ ਗਿੱਦੜ ਸਿੰਗੀ ਆ ਜਾਏਗੀ, ਕਰਜ਼ਾ ਹੋਰ ਚੜ੍ਹਾ ਦੇਣਾ ਹੈ। ਕਿਹੜੀ ਐਸੀ ਚੀਜ਼ ਹੈ ਜਿਹੜੀ ਇਹ ਲਿਆ ਕੇ ਉਹ ਕਰਜ਼ਾ ਲਾਹ ਦੇਣਗੇ? ਐਵੇਂ ਇਦਾਂ ਹੀ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਵੀ ਕਹਿੰਦਾ ਸੀਗਾ, ਇਦਾਂ ਹੀ ਪਹਿਲਾਂ ਜਿਹੜੇ ਹੋਰ ਵਿੱਤ ਮੰਤਰੀ ਸੀ ਉਹ ਕਹਿੰਦੇ ਸੀ ਇਹ 6 ਲੱਖ ਕਰੋੜ ਜਿੱਦਾਂ ਹੋ ਜਾਏਗਾ, 5 ਲੱਖ, ਫਿਰ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੋਣੇ। ਜਿਸ ਘਰ ਦਾ ਖਰਚਾ ਵੱਧ ਜੇ ਤੇ ਕਮਾਈ ਘਟ ਜੇ, ਉਹ ਘਰ ਨੇ ਡੁੱਬਣਾ ਹੀ ਡੁੱਬਣਾ ਹੈ। ਅੱਜ ਨਹੀਂ ਤਾਂ ਕੱਲ੍ਹ ਉਹਨੇ ਡੁੱਬ ਜਾਣਾ ਹੈ। ਇਹ ਚਿੰਤਕ ਗੱਲ ਹੈ।
ਸਰਕਾਰ ਦੇ MLA ਕਹਿੰਦੇ ਕੱਲ੍ਹ ਮੁੱਖ ਮੰਤਰੀ ਨੇ ਤਾਈਓ ਕਿਹਾ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਕਹਿੰਦੇ ਭ੍ਰਿਸ਼ਟਾਚਾਰ ਦੇ ਖਿਲਾਫ ਹੋਰ ਵੀ ਸਖਤ ਕਾਰਵਾਈ ਕਰੋ।
ਵੇਖੋ, ਕਾਰਵਾਈ ਜਿਹਨੇ ਕਰਨੀ ਹੈ ਕੋਈ ਕਿਸੇ ਨੂੰ ਰੋਕ ਸਕਦਾ ਹੈ? ਇਹ ਗੱਲ ਬਿਨਾਂ ਕਹਿਣ ਤੋਂ ਵੀ ਕਹਿ ਸਕਦੇ ਹੈ। ਕਾਰਵਾਈ ਜਿਨ੍ਹਾਂ ਤੇ ਪਹਿਲਾਂ ਹੋਈ ਹੈ ਉਹ ਅੱਖਾਂ 'ਚ ਅੱਖਾਂ ਪਾ ਕੇ ਹੋਈ ਹੈ, ਉਹ ਜਦੋਂ ਮਰਜ਼ੀ ਕਾਰਵਾਈ ਹੋਈ ਹੈ। ਸੋ ਇਹ ਗੱਲ ਕਹਿਣੀ ਚੀਫ ਮਿਨਿਸਟਰ ਤੋਂ, ਮੈਂ ਤਾਂ ਚੀਫ ਮਿਨਿਸਟਰਾਂ ਨੂੰ ਲੋਕ ਬਹੁਤ ਮਾੜੀ ਸ਼ਬਦਾਵਲੀ ਵਰਤਦੇ ਵੀ ਇਸ ਵਿਧਾਨ ਸਭਾ 'ਚ ਵੇਖਿਆ। ਮੈਂ ਪਹਿਲਾਂ ਦੋ ਚੀਫ ਮਿਨਿਸਟਰ ਵੇਖ ਚੁੱਕਿਆ, ਪਰ ਕਦੇ ਚੀਫ ਮਿਨਿਸਟਰ ਉੱਠ ਕੇ ਆਪਦੀ ਕੁਰਸੀ ਤੋਂ ਨਹੀਂ ਪਾਸੇ ਹੋਇਆ ਸੀ। ਜੇ ਚੀਫ ਮਿਨਿਸਟਰ 'ਚ ਸਹਿਣਸ਼ੀਲਤਾ ਨਹੀਂ ਹੈ ਤੇ ਫਿਰ ਆਮ ਵਿਅਕਤੀ ਤੋਂ ਕਿਉਂ ਇਹ ਤੁਸੀਂ ਮਹਿਸੂਸ ਕਰਦੇ ਹੋ?
ਮੈਂ ਜੌੜਾ ਮਾਜਰਾ ਜੀ ਨੂੰ ਇਹ ਕਿਹਾ ਵੀ ਜਦੋਂ ਤੁਸੀਂ ਚੁਣ ਚੁਣ ਕੇ ਆਏ, ਉਸ ਚੁਣ ਕੇ ਆਉਣ ਤੋਂ ਪਹਿਲਾਂ ਤੁਸੀਂ ਇਹ ਕਰਜ਼ੇ ਦੀ ਪੰਡ Punjab ਦੇ ਸਿਰ ਤੋਂ ਲਾਹੁਣ ਦੀ ਗੱਲ ਕੀਤੀ ਸੀ। ਤੁਹਾਡੇ ਕੇਜਰੀਵਾਲ ਸਾਹਿਬ ਨੇ, ਜਿਹੜੇ ਸੁਪਰੀਮੋ ਨੇ, ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਅਸੀਂ ਜੀ ਜਿਹੜਾ ਹੈਗਾ 54,000 ਕਰੋੜ ਰੁਪਈਆ, 20,000 ਰੇਤਾ ਤੋਂ ਤੇ 34,000 ਕਹਿੰਦੇ ਜੀ ਖਰਚਿਆਂ 'ਚ ਘਪਲੇਬਾਜ਼ੀ ਹੁੰਦੀ ਉੱਥੋਂ 34,000 ਕਰੋੜ, 54,000 ਕਰੋੜ ਰੁਪਈਆ ਅਸੀਂ ਉਹ 'ਚੋਂ ਕੱਢਾਂਗੇ। ਤੇ ਅੱਜ ਵੀ ਜਿਹੜਾ ਮੈਂ ਦੇਖਿਆ ਵੀ Punjab ਦੇ ਸਿਰ ਉਹ ਤਾਂ ਕੋਈ ਉਹ ਪੈਸੇ ਤਾਂ ਆਏ ਨਹੀਂ, ਪਰ ਇਹ ਆ ਵੀ ਉਲਟਾ ਜਿਹੜਾ Punjab ਦੇ ਸਿਰ ਰੋਜ਼ 100 ਕਰੋੜ ਰੁਪਏ ਦਾ ਕਰਜ਼ਾ ਰੋਜ਼। ਔਰ ਅੱਜ ਜਿਹੜਾ Punjab ਦਾ ਜਦੋਂ ਨਵਾਂ ਬੱਚਾ ਜੰਮਦਾ, ਉਹ ਆਪਣੇ ਸਿਰ ਤੇ ਘੱਟ ਤੋਂ ਘੱਟ 1.25 ਲੱਖ
आएगा किसानों के लिए, कुछ लगता है ਦੇਖੋ, ਇਹਨਾਂ ਨੇ ਵਾਅਦਾ ਕੀਤਾ ਸੀ ਐਮਐਸਪੀ ਦੇਣ ਦਾ, ਇਹਨਾਂ ਨੂੰ ਦੇਣੀ ਚਾਹੀਦੀ ਆ। ਬਜਟ ਦੇ ਵਿੱਚ ਇਹਨਾਂ ਨੂੰ ਐਮਐਸਪੀ ਦੀ ਉਦੋਂ ਵਾਅਦਾ ਕਰਕੇ ਲੋਕ ਕਿਸਾਨਾਂ ਦੀਆਂ ਵੋਟਾਂ ਵੀ ਲਈਆਂ, ਯੂਥ ਦੀਆਂ ਵੀ ਲਈਆਂ, ਔਰਤਾਂ ਦੀਆਂ ਵੀ ਲਈਆਂ ਇਹਨਾਂ ਨੇ, ਲੇਕਿਨ ਹਜੇ 2 ਸਾਲ ਲੰਘ ਗਏ, ਜਿਹੜਾ ਉਹ 1000 ਰੁਪਇਆ ਦਿੱਤਾ ਨਹੀਂ ਗਿਆ। ਤੇ ਮੈਂ ਤਾਂ ਕਹਿੰਦਾ ਵੀ ਜਦੋਂ ਤੋਂ ਸਰਕਾਰ ਬਣੀ ਉਦੋਂ ਤੋਂ ਹੀ ਦੇਣਾ ਬਣਦਾ ਵਾ।
ਅਲੀ ਸਾਹਿਬ, Congress ਸਰਕਾਰ ਨੇ ਹਿਮਾਚਲ ਚ ਕਰਤਾ 1500 ਰੁਪਏ ਐਲਾਨ, ਕਹਿੰਦੇ 1 ਅਪ੍ਰੈਲ ਤੋਂ ਦੇ ਦਾਂਗੇ, ਤੇ ਇੱਥੇ ਫਿਰ Punjab
ਅਯਾਲੀ ਸਰ,
ਨਹੀਂ, ਦੇਖਦੇ ਅੱਜ ਹੁਣ ਬਜਟ 'ਚ ਪਤਾ ਲੱਗੂ,
ਸਰਕਾਰ ਤੋਂ ਕਿੰਨੀ ਉਮੀਦ ਆ ਤੁਹਾਨੂੰ? ਹਾਂ,
ਅਯਾਲੀ ਸਰ,
ਪਰ ਦੇਣਾ ਤਾਂ ਬਣਦਾ ਹੀ 2 ਸਾਲ ਪਹਿਲਾਂ ਹੁੰਦਾ, 2 ਸਾਲ ਪਹਿਲਾਂ ਨਹੀਂ।
ਅੱਜ ਹੈ ਉਮੀਦ ਵੀ ਐਲਾਨ ਹੋ ਸਕਦਾ?
ਦੇਖੋ, ਜੋ ਅਸੀਂ ਸੁਣ ਰਹੇ ਹਾਂ ਉਹ ਤਾਂ ਲੱਗਦਾ ਵੀ ਇਹ ਐਲਾਨ ਕਰਨਗੇ, ਲੇਕਿਨ ਇਹ 2 ਸਾਲ ਲੇਟ ਨੇ ਪਹਿਲਾਂ ਹੀ, ਪਿਛਲੇ 2 ਸਾਲ ਦਾ ਵੀ ਬਣਦਾ ਉਹਨਾਂ ਦਾ ਦੇਣਾ ਬਣਦਾ।
ਹਾਂਜੀ। ਕੱਲ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ ਅਲੀ ਸਾਹਿਬ?
ਅਯਾਲੀ ਜੀ, ਜਿਸ ਵਕਤ ਕੱਲ ਮੁੱਖ ਮੰਤਰੀ ਨੇ ਸੰਬੋਧਨ ਕੀਤਾ, ਤੁਹਾਡੇ ਵੱਲ ਦੇਖ ਕੇ ਫਿਰ ਤੋਂ ਸੁੱਖ ਵਿਲਾਸ ਦੀ ਗੱਲ ਕੀਤੀ ਉਹਨਾਂ ਨੇ। ਤੁਹਾਨੂੰ ਲੱਗਦਾ ਕਿ ਐਤਕੀ ਅਗਰ ਬਾਅਦ ਚੋਂ ਗੱਲ ਕੀਤੀ ਜਾਵੇ, ਬਾਅਦ ਚੋਂ ਸੁੱਖ ਵਿਲਾਸ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ?
ਦੇਖੋ, ਮੈਂ ਤਾਂ ਇਹ ਗੱਲ ਕਰਨਾ ਵੀ ਕੋਈ ਵੀ ਕਾਰਵਾਈ ਕਿਸੇ ਪੱਖਪਾਤ ਕਰਕੇ ਨਹੀਂ ਹੋਣਾ ਚਾਹੀਦੀ ਵੀ ਉਹ ਕੋਈ ਵਿਰੋਧੀ ਪਾਰਟੀ ਦਾ। ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੋਈ ਵੀ, ਚਾਹੇ ਲੀਡਰ ਆ, ਚਾਹੇ ਸਰਕਾਰ ਦੇ ਵਿੱਚ ਆ, ਚਾਹੇ ਆਪੋਜੀਸ਼ਨ 'ਚ ਆ, ਜੇ ਕਿਤੇ ਉਹਨੇ ਗੈਰ ਕਾਨੂੰਨੀ ਕੋਈ ਕੰਮ ਕੀਤਾ ਹੈਗਾ ਤਾਂ ਉਹਦੇ ਤੇ ਕਾਰਵਾਈ ਕਰੋ ਤੁਸੀਂ। ਸਰਕਾਰ ਨੂੰ ਇਹ ਚਾਹੀਦਾ ਵੀ ਕਿਸੇ ਨਾਲ ਪੱਖਪਾਤ ਨਹੀਂ ਹੋਣਾ ਚਾਹੀਦਾ, ਚਾਹੇ ਕੋਈ ਵਿਰੋਧੀ ਆ ਚਾਹੇ ਆਪਣਾ ਵਾ। ਦੇਖੋ, ਮੈਂ ਤਾਂ ਬੜੀ ਪੋਜ਼ਿਟਿਵ ਥਿੰਕਿੰਗ ਵਾਲਾ ਬੰਦਾ ਨਾ, ਮੈਂ ਜਾਤੀ ਤੌਰ ਤੇ ਨਾ ਕਿਸੇ ਨੂੰ ਮਾੜਾ ਕਿਹਾ, ਨਾ ਕਹਿਣਾ, ਤੇ ਨਾ ਆਪਾਂ ਇਸ ਗੱਲ 'ਚ ਵਿਸ਼ਵਾਸ ਰੱਖਦੇ ਆ। ਅਸੀਂ ਪੋਜ਼ਿਟਿਵ ਥਿੰਕਿੰਗ ਵਾਲੇ ਆ ਵੀ ਅਸੀਂ ਸੂਬੇ ਦੇ ਭਲੇ ਲਈ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਅਸੀਂ ਕੋਈ ਚੰਗੀਆਂ ਗੱਲਾਂ ਕਰੀਏ, ਹਰੇਕ ਦੀ ਇੱਜ਼ਤ ਕਰੀਏ ਤੇ ਆਪਣੀ ਇੱਜ਼ਤ ਕਰਵਾਈਏ, ਮੁੱਦਿਆਂ ਦੀ ਗੱਲ ਕਰੀਏ।
ਅਲੀ ਸਾਹਿਬ, ਕੱਲ ਜੋ ਹੋਇਆ, ਕੱਲ ਹੋਇਆ ਜੋ ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਉਹ ਤਾਂ ਮਾੜਾ ਹੀ ਆ ਨਾ, ਮਾੜਾ ਹੀ ਆ ਜੀ, ਬੜੀ ਮਾੜੀ ਗੱਲ ਆ।
ਨਹੀਂ ਹੋਣਾ ਚਾਹੀਦਾ ਸੀ ਇੱਦਾਂ।
ਬਿਲਕੁਲ ਨਹੀਂ ਇੱਦਾਂ ਦਾ ਕੁਛ ਵਿਧਾਨ ਸਭਾ 'ਚ। ਦੇਖੋ, ਸਾਡਾ ਯੂਥ ਸਾਨੂੰ ਫੋਲੋ ਕਰਦਾ ਨਾ, ਅਸੀਂ ਚੁਣੇ ਹੋਏ ਨੁਮਾਇੰਦੇ ਆ, ਅਸੀਂ ਯੂਥ ਲਈ ਰੋਲ ਮਾਡਲ ਹੈਗੇ ਆ, ਤੇ ਜੇ ਅਸੀਂ ਇੱਦਾਂ ਦਾ ਕੁਛ ਕਰਾਂਗੇ, ਸਾਨੂੰ ਤਾਂ ਉੱਥੇ ਸਿੰਸੀਅਰਲੀ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਆ, Punjab ਦੇ ਭਲੇ ਦੇ ਲਈ ਕਰਨੀ ਚਾਹੀਦੀ ਆ। ਖਾਸ ਤੌਰ ਤੇ ਆਮ ਆਦਮੀ ਆ ਜਿਹੜੀ ਇੱਕ ਬਦਲਾਅ ਦੀ ਸਰਕਾਰ ਲਿਆਂਦੀ ਹੈ ਨਾ, 92 ਸੀਟਾਂ ਇਹਨਾਂ ਨੂੰ ਜਿਤਾਈਆਂ ਤੇ ਲੋਕਾਂ ਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਨੂੰ ਰਿਜੈਕਟ ਕਰਕੇ ਇਹਨਾਂ ਨੂੰ ਲਿਆਂਦਾ ਗਿਆ ਸੀ ਨਾ, ਤੇ ਇਹਨਾਂ ਤੋਂ ਵੱਡੀਆਂ ਉਮੀਦਾਂ ਨੇ ਤੇ ਉਹਨਾਂ ਨੂੰ।
2,61,000 ਤੇ ਛੱਡ ਕੇ ਗਏ ਸੀ, 3,27,000 ਕਰਜ਼ਾ ਲੈ ਲਿਆ। ਇਹ ਕਰਜ਼ਾ ਲਾਹੁਣ ਵਾਲੇ ਨੇ ਜਾਂ ਚੜਾਉਣ ਵਾਲੇ ਨੇ?
ਮੈਨੂੰ ਇਹ ਦੱਸਿਓ, ਜਿਹੜਾ 2 ਲੱਖ ਦਾ ਤਕਰੀਬਨ ਇਹ ਕਰਜ਼ਾ ਦੱਸ ਰਹੇ ਆ, ਉਹਦਾ ਵਿਆਜ ਹੀ ਕਿੰਨਾ ਬਣਦਾ? ਸ਼ਰਮ ਤੇ ਨਹੀਂ ਆਉਂਦੀ ਇਹਨਾਂ ਨੂੰ 2 ਲੱਖ ਕਰਜ਼ਾ ਸੁਣਾਉਣ ਲੱਗਿਆ?
ਉਹ ਕਹਿੰਦੇ ਅਸੀਂ 5 ਸਾਲਾਂ 'ਚ 70,000 ਕਰੋੜ ਦਾ ਚਾੜਿਆ ਸੀ, ਤੁਸੀਂ ਕਹਿੰਦੇ ਕਿ ਸਾਲ 2 ਸਾਲਾਂ 'ਚ ਚਾੜਿਆ।
ਬਹੁਤ ਸੋਹਣੀ ਗੱਲ ਕਰ ਰਹੇ ਨੇ, ਦੱਸਿਆ ਤੇ ਇਹੋ ਹੀ ਹੈ ਨਾ ਵੀ ਚਾੜਿਆ ਸੀ। ਮਜ਼ਾ ਤੇ ਤਾਂ ਇਹ ਸਵਾਲ ਸਾਨੂੰ ਤਾਂ ਕਰਦੇ ਵੀ ਜੇ ਕਰਜ਼ਾ ਲਾਹ ਕੇ ਆਏ ਸੀ ਤੇ ਆਪਾਂ ਚੜਾਇਆ।
ਨਹੀਂ, ਉਹ ਟਾਈਮ ਦੀ ਗੱਲ ਕਰਦੇ ਨੇ, ਕਹਿੰਦੇ 5 ਸਾਲ 'ਚ ਅਸੀਂ 70,000 ਕਰੋੜ ਤੇ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ 70,000।
ਨਹੀਂ ਨਹੀਂ, ਮੈਂ ਕਿਹਾ ਜੀ, ਇਹਨਾਂ ਨੂੰ ਤੁਸੀਂ ਸ਼ਾਬਾਸ਼ ਦੇਣੀ ਚਾਹੁੰਦੇ ਹੋ ਵੀ ਸਾਨੂੰ ਤੇ ਤੁਸੀਂ ਉਹ ਕਹਿੰਦੇ ਹੁੰਦੇ ਨਾ, ਅਸੀਂ ਸਾਨੂੰ ਤੇ ਅਗਲੇ ਮਹੀਨੇ 2 ਸਾਲ ਹੋਣੇ ਆ, ਸਾਨੂੰ ਦੇ ਕੇ ਕੀ ਗਏ ਜੇ? ਖਜ਼ਾਨਾ ਤੁਹਾਡੇ ਕੋਲ ਨਹੀਂ ਭਰਿਆ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮਾਨ ਸਾਹਿਬ ਨੇ ਕਿਹੜਾ ਕੰਮ ਨਹੀਂ ਕੀਤਾ? ਥਰਮਲ ਪਲਾਂਟ ਵਰਗੇ ਮੁੱਲ ਲੈ ਲਏ, Punjab ਨੂੰ ਫਿਰ ਲੀਹਾਂ ਤੇ ਲੈ ਕੇ ਆ ਰਹੇ। ਇਹ ਦੇ ਕੇ ਕੀ ਗਏ? Punjab ਲਈ ਕੀਤਾ ਕੀ ਹੈ? ਇਹਨਾਂ ਨੇ ਚੀਜ਼ਾਂ ਵੇਚੀਆਂ ਹੀ ਨੇ। ਇਹ ਪਹਿਲੀ ਸਰਕਾਰ ਆ ਜਿਹੜੀ ਮੁੱਲ ਲੈ ਰਹੀ।
ਤੇ ਅੱਜ ਦਾ ਬਜਟ ਬਾਰੇ ਦੱਸ ਦਿਓ, ਅੱਜ ਦਾ ਬਜਟ ਕਿਸ ਤਰੀਕੇ ਦਾ ਹੋ ਸਕਦਾ?
ਤੁਹਾਡੇ ਸਾਹਮਣੇ ਜੇ ਪਹਿਲਾਂ ਹੀ ਦੱਸਤਾ ਤੇ ਫਿਰ ਫਾਇਦਾ ਕੀ ਰਹੂ?
ਦੇਖੋ, ਹੁਣ ਬਜਟ ਤਾਂ ਅੰਦਰ ਜਾ ਕੇ ਹੀ ਪਤਾ ਲੱਗੂਗਾ ਕਿ ਕੀ ਬਜਟ ਹੈ, ਤੇ ਜਦੋਂ ਇੱਕ ਵਾਰ ਕਲੈਰਿਟੀ ਆਈ ਤੇ ਫਿਰ ਤੁਹਾਨੂੰ ਦੱਸਾਂਗੇ ਬਜਟ 'ਚ ਕੀ ਹੈਗਾ।
ਪਰ ਦੂਜੇ ਪਾਸੇ ਜੇ ਦੇਖਿਆ ਜਾਵੇ, ਤੁਹਾਡੇ ਸਾਥੀ ਤਾਂ ਇਹੀ ਗੱਲ ਕਹਿ ਕੇ ਗਏ ਨੇ, ਕਹਿੰਦੇ ਵੀ ਪੰਡ ਬਹੁਤ ਭਾਰੀ ਹੋ ਗਈ ਹੈ।
ਯਾਰ ਕੱਲਾ ਹੀ ਆ, ਮੇਰਾ ਤਾਂ ਸਾਥੀ ਕੋਈ ਨਹੀਂ।
ਨਹੀਂ ਨਹੀਂ ਸਾਥੀ ਤਾਂ ਸਾਰੇ ਹੀ ਨੇ।
ਯਾਦ ਆ। ਦੇਖੋ, ਗੱਲ ਇਹ ਹੈ, ਸਰਕਾਰ ਦਾ ਫਰਜ਼ ਬਜਟ ਪਾਸ ਪੇਸ਼ ਕਰਨ ਦਾ ਤੇ ਸਾਡੀ ਡਿਊਟੀ ਅੱਜ ਬਣਦੀ ਹੈ ਉਸ ਬਜਟ ਨੂੰ ਸੁਣੀਏ ਤੇ ਆਉਣ ਵਾਲੇ ਸਮੇਂ ਜਦੋਂ ਕੱਲ ਨੂੰ ਬਹਿਸ ਹੈ, ਉਹਦੇ ਤੇ ਪ੍ਰੋਪਰਲੀ ਬਹਿਸ ਕਰੀਏ। ਜਿਨ੍ਹਾਂ ਜਿਨ੍ਹਾਂ ਪੁਆਇੰਟਸ ਤੇ ਸਰਕਾਰ ਨੇ ਕੁਝ ਕੰਮ ਨਹੀਂ ਕੀਤਾ ਹੋਊਗਾ ਜਾਂ ਜੋ ਲੋਕਾਂ ਨਾਲ ਵਾਅਦੇ ਕੀਤੇ ਆ ਉਹ ਨਹੀਂ ਪੂਰੇ ਕੀਤੇ ਹੋਣਗੇ ਬਜਟ ਦੇ ਵਿੱਚ, ਉਹ ਟਾਈਮ ਹੈ ਉਹਦੇ ਤੇ ਬਹਿਸ ਕਰਨਾ।
ਪਰ ਇਹ
ਸਰ, ਕੱਲ੍ਹ ਦੇ ਦਿਨ ਪ੍ਰਸ਼ਨ ਕਾਲ ਤੇ ਤੁਸੀਂ ਸਵਾਲ ਚੱਕਿਆ ਸੀ, ਜਿਹੜੇ ਦੇਣੀ ਸੀਗੀ, ਜਿਹੜੇ ਪਸ਼ੂ ਮਾਰੇ ਗਏ ਉਹਨਾਂ ਦੇ ਉੱਤੇ ਜਿਹੜੇ ਰਿਬੇਟ ਦੇਣੀ ਸੀਗੀ, ਜਿਹੜੇ ਉਹਨਾਂ ਨੂੰ ਪੈਸੇ ਦੇਣੇ ਸੀਗੇ ਉਹਨਾਂ ਦੇ ਉੱਤੇ, ਉਹ ਤੁਹਾਨੂੰ ਲੱਗਦਾ ਕਿ ਹੁਣ ਦੁਬਾਰਾ ਉਹਦੇ ਉੱਤੇ ਗੱਲ ਹੋਏਗੀ ਬਜਟ ਦੇ ਵਿੱਚ, ਐਤਕੀ ਉਹਨਾਂ ਵਾਸਤੇ ਕੁਝ ਰੱਖਿਆ ਜਾਏਗਾ?
ਕਿਉਂਕਿ ਵੱਡੇ ਤੌਰ ਤੇ ਪਹਿਲਾਂ ਵੀ ਤੁਸੀਂ ਮਸਲਾ ਚੱਕਿਆ ਸੀਗਾ ਇਹ ਉਦੋਂ?
ਵੇਖੋ, Punjab ਦੇ ਵਿੱਚ ਹੜ੍ਹ ਆਏ, ਬਹੁਤ ਸਾਰੇ Punjab 'ਚ ਲੋਕਾਂ ਦਾ ਨੁਕਸਾਨ ਹੋਇਆ ਤੇ ਮੇਰੇ ਇਲਾਕੇ 'ਚ ਜਿੰਨੇ ਬਿਆਸ ਦਰਿਆ ਦੇ ਨਾਲ ਨਾਲ ਇਲਾਕਾ, ਉਹਦੇ ਵਿੱਚ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਲੋਕਾਂ ਨੂੰ ਡੰਗਰ ਮਰ ਗਏ ਲੋਕਾਂ ਦੇ ਤੇ ਪ੍ਰਸ਼ਾਸਨ ਕਹਿੰਦੀ ਵੀ ਡੰਗਰ ਲੱਭ ਕੇ ਲਿਆਓ। ਹੁਣ ਉਹਨਾਂ ਹੜ੍ਹਾਂ 'ਚ ਲੋਕ ਆਪਦੇ ਲੋਕ ਮਾਵਾਂ ਤੌਰ ਦੇ ਪੁੱਤ ਨਹੀਂ ਸਾਂਭੇ ਗਏ, ਡੰਗਰ ਕਿਹਨੇ ਸਾਂਭਣੇ ਸੀ? ਤੇ ਨਾ ਹੀ ਜਿਨ੍ਹਾਂ ਦੀਆਂ ਜ਼ਮੀਨਾਂ ਠੇਕੇ ਤੇ ਲਈਆਂ ਸੀ ਲੋਕਾਂ ਨੇ, ਉਹਨਾਂ ਨੂੰ ਮੁਆਵਜ਼ਾ ਮਿਲਿਆ, ਨਾ ਜਿਹੜੇ ਲੋਕ ਸਰਕਾਰੀ ਜ਼ਮੀਨਾਂ ਦੇ ਉੱਤੇ 35-35 ਸਾਲ ਤੋਂ ਗਰਦੌਰੀ ਆ ਉਹਨਾਂ ਦੀ, ਕਾਬਜ ਨੇ, ਫਸਲਾਂ ਬੀਜਦੇ ਆ, ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਨਹੀਂ ਮਿਲਿਆ। ਮੈਂ ਮੁੱਦਾ ਚੱਕਿਆ ਵੀ ਮੇਰੇ ਇਲਾਕੇ 'ਚ 35 ਕਰੋੜ ਰੁਪਇਆ ਗਿਆ, ਸਿਰਫ 4.25 ਕਰੋੜ ਰੁਪਇਆ ਵੰਡਿਆ ਗਿਆ, 12-13%। ਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਖੇਤਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਰੇਤਾ ਪਿਆ ਆ, ਦੋ ਦੋ ਫਸਲਾਂ, ਤਿੰਨ ਤਿੰਨ ਫਸਲਾਂ ਨਹੀਂ ਬੀਜ ਪਾਏ, ਸਰਕਾਰ ਨੂੰ ਚਾਹੀਦਾ ਉਹਨਾਂ ਨੂੰ ਛੁੱਟੀ ਦੇਵੇ ਤਾਂ ਕਿ ਉਹ ਆਪਦੀਆਂ ਜਿਹੜੀਆਂ ਫਸਲਾਂ ਆ ਉਹ ਬੀਜ ਸਕਣ ਰੇਤਾ ਚੱਕ ਕੇ। ਸਭ ਤੋਂ ਵੱਡਾ ਇੰਪੋਰਟੈਂਟ ਪੁਆਇੰਟ, ਮੈਂ ਸਭ ਤੋਂ ਵੱਡਾ ਇੰਪੋਰਟੈਂਟ ਪੁਆਇੰਟ ਜਿਹੜਾ ਅੱਜ ਲੋੜ ਹੈਗੀ ਆ ਕਿ ਦਰਿਆ ਤੇ ਜਿੱਥੇ ਜਿੱਥੇ ਦਰਿਆ ਵੀਕ ਆ, 9 ਮਹੀਨੇ ਹੋ ਗਏ, ਸਰਕਾਰ ਵੱਲੋਂ ਕਿਤੇ ਵੀ ਸਟਰੈਂਥਨਿੰਗ ਨਹੀਂ ਕੀਤੀ ਗਈ, ਕਿਤੇ ਵੀ ਪੱਥਰ ਦੇ ਸਪਰ ਨਹੀਂ ਲਾਏ ਗਏ।
ਪਰ ਦੇਖਿਆ ਜਾਵੇ
ਅੱਜ ਦਿਨ ਰਹਿ ਗਏ 7 ਜਾਂ 10 ਜਾਂ 12 ਚੋਣ ਜਾਬਤਾ ਕੋਡ ਆਫ ਕੰਡਕਟ ਲੱਗਣ ਨੂੰ ਤੇ ਇਹ ਸਾਰੇ ਪੈਸੇ ਨਰੇਗਾ ਦੇ ਹੁੰਦੇ ਆ। ਸਰਕਾਰ ਨੇ ਜੇ ਅੱਜ ਡਿਸੀਜਨ ਨਾ ਲਿਆ ਤੇ ਆਉਣ ਵਾਲੀਆਂ ਬਾਰਿਸ਼ਾਂ ਦੇ ਵਿੱਚ Punjab ਦਾ ਬਹੁਤ ਭਾਰੀ ਨੁਕਸਾਨ ਹੋ ਸਕਦਾ ਜੇ ਅਸੀਂ ਬੰਨਾਂ ਨੂੰ ਸਟਰੋਂਗ ਨਾ ਕੀਤਾ। ਤੇ ਉਹ ਵੀ ਮੈਂ ਸਰਕਾਰ ਨੂੰ ਬੇਨਤੀ ਕੀਤੀ ਵੀ ਆ ਤੇ ਕਰਦਾ ਵੀ ਇਹਦੇ ਤੇ ਇਮੀਡੀਏਟਲੀ ਐਕਟ ਕਰਨ ਦੀ ਲੋੜ
ਫਿਰ ਤਾਂ
ਤੁਹਾਨੂੰ ਲੱਗਦਾ ਕਿ ਜਿਹੜੇ
ਆ।
ਲੱਗਦਾ ਜੀ ਮੁੱਖ ਮੰਤਰੀ ਗੱਲ ਸਹੀ ਕਹਿ ਰਹੇ ਸੀ ਕੱਲ, ਚੱਕੀ ਕਿਸੇ ਨੇ ਨਹੀਂ।
ਕੇਂਦਰ ਤੋਂ ਲਗਾਤਾਰ ਫੰਡ
ਜੇ ਤੁਸੀਂ ਚੱਕ ਰਹੇ ਹੋ ਤਾਂ ਉਹ ਫਿਰ ਕਿਤੇ ਅਣਸੁਣੇ ਕਰਤੇ, ਕਿਉਂਕਿ ਇਕੱਲਾ ਰੌਲੇ ਰੱਪੇ 'ਚ ਹੀ ਨਿਕਲਿਆ ਦਿਨ।
ਵੇਖੋ, ਮੈਂ ਇਹ ਮਹਿਸੂਸ ਕਰਦਾ ਕਿ ਜਿਹੜਾ ਸੈਸ਼ਨ ਆ ਨਾ, ਇਹ Punjab ਦੇ ਫਾਇਦੇ ਲਈ ਆਉਂਦਾ। ਇੱਥੇ ਹਰ MLA, ਹਰ ਮੈਂਬਰ ਆਪਦੇ ਇਲਾਕੇ ਦੀ ਆਪਦੀ ਸੋਚ ਦੇ ਮੁਤਾਬਕ ਨਾਲ Punjab ਦੇ ਇਸ਼ੂ ਚੱਕ ਸਕਦਾ ਤੇ ਮੌਕਾ ਕੱਲ ਇਸ਼ੂ ਚੱਕਣ ਵਾਲਾ ਸੀ ਤੇ ਸਰਕਾਰ ਤੋਂ ਕੰਮ ਕਰਾਉਣ ਵਾਲਾ ਸੀ, ਰੌਲਾ ਪਾਉਣ ਵਾਲਾ ਨਹੀਂ।
ਰਾਣਾ ਜੀ, ਜਿੰਦਾਬਾਦ ਮੁੱਦਾ।
ਬ੍ਰੇਕਿੰਗ ਪੁਆਇੰਟ ਕਿਹੜਾ ਰਿਹਾ ਜੀ?
ਦੇਖੋ।